ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਈ ਹੈ ਜੀ ਆਪਾਂ ਨੇ ਬੇਸਣ ਦੀ ਬਰਫੀ। ਆਹ ਦੇਖੋ ਜੀ, ਜਿਹੜੀ ਕਿ ਬਹੁਤ ਹੀ ਵਧੀਆ ਬਣੀ ਹੈ। ਸੋ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਪੂਰੀ ਹਲਵਾਈ ਸਟਾਈਲ ਆਪਾਂ। ਤੇ ਜੇ ਰੈਸਪੀ ਤੁਸੀਂ ਸਿੱਖਣੀ ਹੈ ਜੀ, ਤਾਂ ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ। ਤੁਹਾਨੂੰ ਬਣਾ ਕੇ ਦਿਖਾਉਂਦੇ ਆ ਬੇਸਣ ਦੀ ਬਰਫੀ ਪੂਰੀ ਪਰਫੈਕਟ। ਆਹ ਦੇਖੋ, ਠੀਕ ਹੈ ਜੀ, ਨਾ ਜ਼ਿਆਦਾ ਇਹ ਨਰਮ ਹੈ, ਨਾ ਹੀ ਸਖਤ ਹੈ, ਬਿਲਕੁਲ ਐਨ ਵਧੀਆ ਬਣੀ। ਜਿਹੜਾ ਜਿਹੜਾ ਮੈਂ ਸਮਾਨ ਲਿਆ, ਠੀਕ ਹੈ ਜੀ, ਤੇ ਵੀਡੀਓ ਨਾਲ ਬਣੇ ਰਹੋ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਰੈਸਪੀ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਆਪਾਂ ਹੁਣ ਸਟਾਰਟ। ਤੇ ਲਓ ਜੀ, ਬੇਸਣ ਦੀ ਬਰਫੀ ਬਣਾਉਣ ਵਾਸਤੇ ਆ ਚਾਹੀਦਾ ਆਪਾਂ ਨੂੰ ਸਮਾਨ। ਇਹ ਜਿਹੜੀ ਬਰਫੀ ਹੈ ਜੀ, ਆਪਣੇ ਕੋਲੋਂ ਪਿੰਡ ਵਿੱਚੋਂ ਕਿਸੇ ਨੇ ਬਣਵਾਈ ਹੈ, ਠੀਕ ਹੈ ਜੀ, ਘਰੇ ਖਾਣ ਵਾਸਤੇ। ਇਹਦੇ ਵਾਸਤੇ ਆਪਣੇ ਕੋਲ 600 ਗ੍ਰਾਮ ਬੇਸਣ ਆਇਆ, ਠੀਕ ਹੈ ਜੀ, ਬਰੀਕ, ਤੇ ਇੱਕ ਪੈਕਟ ਗਗਨ ਘੀ ਦਾ ਆਇਆ ਏ ਅੱਧਾ ਕਿਲੋ ਦਾ, ਥੋੜ੍ਹਾ ਜਿਹਾ ਦੇਸੀ ਘੀ ਆਇਆ ਇਹਦੇ ਚ ਪਾਉਣ ਵਾਸਤੇ, ਤੇ 1 ਕਿਲੋ ਚੀਨੀ ਆਈ ਹੈ ਜੀ, ਠੀਕ ਹੈ ਜੀ। ਅੱਧਾ ਕਿਲੋ ਬੇਸਣ, 600 ਗ੍ਰਾਮ ਬੇਸਣ, ਅੱਧਾ ਕਿਲੋ ਘੀ, ਠੀਕ ਹੈ ਜੀ, ਤੇ ਇਹਦੇ ਚ ਕਿਲੋ ਚੀਨੀ ਪਊਗੀ। ਸਭ ਤੋਂ ਪਹਿਲਾਂ ਆਜੋ ਫਿਰ ਆਪਾਂ ਭੁੰਨਦੇ ਹਾਂ ਬੇਸਣ ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਬਿਲਕੁਲ ਹਲਵਾਈ ਸਟਾਈਲ ਬੇਸਣ ਦੀ ਬਰਫੀ। ਤੇ ਲਓ ਜੀ, ਕੜਾਹੀ ਆਪਾਂ ਨੇ ਰੱਖ ਲਈ ਇੱਧਰ। ਕੜਾਹੀ ਦੇ ਵਿੱਚ ਪਾ ਲਾਂਗੇ ਹੁਣ ਘੀ। ਤੇ ਲਓ ਜੀ, ਘੀ ਆਪਾਂ ਨੇ ਕੜਾਹੀ 'ਚ ਪਾ ਲਿਆ, ਦੇਸੀ ਘੀ ਵੀ ਪਾ ਲਾਂਗੇ ਇਹਦੇ ਵਿੱਚ। ਤੇ ਲਓ ਜੀ, ਗੈਸ ਆਪਾਂ ਨੇ ਬਾਲ ਲਿਆ ਹੁਣ। ਤੇ ਹੁਣ ਗੈਸ ਬਾਲ ਕੇ ਫਿਰ ਪਾਉਂਦੇ ਇਹਦੇ ਵਿੱਚ ਆਪਾਂ ਬੇਸਣ, ਜਦੋਂ ਘੀ ਮੈਲਟ ਹੋ ਗਿਆ। ਤੇ ਲਓ ਜੀ, ਘੀ ਆਪਣਾ ਮੈਲਟ ਹੋ ਚੁੱਕਿਆ। ਹੁਣ ਪਾਉਂਦੇ ਆਪਾਂ ਇਹਦੇ ਵਿੱਚ ਬੇਸਣ। ਬੇਸਣ ਮੈਂ ਛਾਣ ਲਿਆ, ਠੀਕ ਹੈ ਜੀ ਇਹ। ਤੇ ਲਓ ਜੀ, ਇਹਨੂੰ ਹੁਣ ਹਿਲਾਈ ਜਾਵਾਂਗੇ ਤੇ ਸੇਕ ਕਰ ਲਾਂਗੇ ਮੀਡੀਅਮ। ਤੇ ਜਿਹੜਾ ਬੇਸਣ ਹੈ ਜੀ, ਆਪਾਂ ਮੀਡੀਅਮ ਸੇਕ ਪਰ ਹੈ ਉਹ ਭੁੰਨਾਂਗੇ, ਠੀਕ ਹੈ ਜੀ। ਤੇ ਲਓ ਜੀ, ਬੇਸਣ ਆਪਾਂ ਨੇ ਜਿਹੜਾ ਹੌਲੀ ਹੌਲੀ ਭੁੰਨਣਾ, ਠੀਕ ਹੈ ਜੀ। ਸੇਕ ਰੱਖਣਾ ਇਹਦਾ ਮੀਡੀਅਮ, ਤਾਂ ਜੋ ਮੰਨ ਲਓ ਜੇ ਆਪਾਂ ਨੇ ਤੇਜ਼ ਸੇਕ ਮਾ ਭੁੰਨਿਆ ਤਾਂ ਬੇਸਣ ਦਾ ਟੇਸਟ ਨਹੀਂ ਆਣਾ। ਤੇ ਇੱਕ ਗੱਲ ਦਾ ਖਿਆਲ ਤੁਸੀਂ ਹੋਰ ਰੱਖਿਓ, ਜਦੋਂ ਵੀ ਤੁਸੀਂ ਗਰਮੀ ਦੇ ਵਿੱਚ ਬਰਫੀ ਬਣਾਉਣੀ ਆ ਤਾਂ ਤੁਸੀਂ ਪੂਰਾ ਘੀ ਵਰਤਿਓ, ਠੀਕ ਹੈ ਜੀ। ਜਾਂ ਦੇਸੀ ਘੀ ਵਰਤ ਲਿਓ ਪੂਰਾ ਹੀ, ਜਾਂ ਡਾਲਡਾ ਵਰਤ ਲਿਓ। ਪਰ ਜੇ ਬਰਫੀ ਸਿਆਲ ਦੇ ਵਿੱਚ ਬਣਾ ਰਹੇ ਆ, ਫਿਰ ਤੁਹਾਨੂੰ ਅੱਧਾ ਘੀ ਤੇ ਅੱਧਾ ਰਿਫਾਈਂਡ ਵਰਤਣਾ ਪੈਣਾ, ਕਿਉਂਕਿ ਸਿਆਲ ਦੇ ਵਿੱਚ ਘੀ ਹੈ ਜਿਹੜਾ ਜੰਮ ਜਾਂਦਾ ਏ, ਤੇ ਨਹੀਂ ਬਰਫੀ ਵੀ ਆਪਣੀ ਜ਼ਿਆਦਾ ਤੇਜ਼ ਹੋ ਕੇ ਜੰਮ ਜੂਗੀ, ਠੀਕ ਹੈ ਜੀ, ਜ਼ਿਆਦਾ ਤੇਜ਼ ਹੋ ਜੂਗੀ। ਇਸ ਕਰਕੇ ਗਰਮੀ ਦੇ ਵਿੱਚ ਆਪਾਂ ਕੱਲਾ ਘੀ ਪਾਉਣਾ ਤੇ ਸਿਆਲ ਦੇ ਵਿੱਚ ਮਿਕਸ। ਤੇ ਲਓ ਜੀ, ਇਹਨੂੰ ਹੁਣ ਆਪਾਂ ਨੇ ਮੀਡੀਅਮ ਸੇਕ ਪਰ ਭੁੰਨਣਾ ਹੈ ਨਾ।
ਤੇ ਲਓ ਜੀ, ਬੇਸਣ ਆ ਜਿਹੜਾ ਉਹ ਆਪਣਾ ਭੁੰਨਿਆ ਗਿਆ ਜੀ। ਆਹ ਦੇਖੋ, ਕਲਰ ਵੀ ਇਹਦਾ ਚੇਂਜ ਹੋ ਗਿਆ। ਤੇ ਜਦੋਂ ਬੇਸਣ ਭੁੰਨ ਹੋ ਜਾਂਦਾ, ਠੀਕ ਹੈ ਜੀ, ਇਹਨੂੰ ਖੁਸ਼ਬੂ ਆਉਣ ਲੱਗ ਜਾਂਦੀ ਹੈ ਬਹੁਤ ਵਧੀਆ। ਤੇ ਲਓ ਜੀ, ਬੇਸਣ ਆਪਣਾ ਰੈਡੀ ਆ ਜੀ। ਹੁਣ ਇਹਨੂੰ ਚੈੱਕ ਕਰੂੰਗੇ ਆਪਾਂ। ਆਪਾਂ ਨੇ ਇਹਦੇ 'ਚ ਪਾਣੀ ਦਾ ਛਿੱਟਾ ਮਾਰ ਕੇ ਦੇਖਣਾ ਇੱਕਣਾ, ਠੀਕ ਹੈ ਜੀ। ਜਦੋਂ ਇਹ ਪਰ ਬੁਲਬੁਲੇ ਜਿਹੇ ਉੱਠਣ ਲੱਗ ਗਏ, ਠੀਕ ਹੈ ਜੀ, ਬੇਸਣ ਪਰ ਆਹ ਦੇਖੋ, ਤਾਂ ਸਮਝ ਲਓ ਵੀ ਬੇਸਣ ਆਪਣਾ ਪੱਕ ਗਿਆ। ਜਦੋਂ ਇਹ ਪਾਣੀ ਦੇ ਛਿੱਟੇ ਮਾਰੇ ਤੇ ਬੁਲਬੁਲੇ ਜਿਹੇ ਉੱਠਣ ਲੱਗ ਜਵੇ। ਤੇ ਲਓ ਜੀ, ਗੈਸ ਕਰਦੇ ਹਾਂ ਬੰਦ, ਕਿਉਂਕਿ ਥੋੜ੍ਹਾ ਬਹੁਤਾ ਬੇਸਣ ਹੈ ਜਿਹੜਾ ਉਹ ਆਪਣੇ ਸੇਕ 'ਚ ਵੀ ਭੁੰਨ ਹੋ ਜੇ ਕਰਦਾ। ਜੇ ਆਪਾਂ ਨੇ ਪਹਿਲਾਂ ਹੀ ਜ਼ਿਆਦਾ ਭੁੰਨ ਤਿਆ ਇਹ, ਤਾਂ ਇਹਨੇ ਪਏ ਪਏ ਨੇ ਹੋਰ ਲਾਲ ਹੋ ਜਾਣਾ, ਠੀਕ ਹੈ ਜੀ। ਬਰਫੀ ਦਾ ਆਪਣੀ ਦਾ ਫਿਰ ਕਲਰ ਖਰਾਬ ਹੋ ਜਾਊਗਾ। ਇਸ ਕਰਕੇ ਆਪਾਂ ਨੇ ਥੋੜ੍ਹਾ ਜਿਹਾ ਨੋਰਮਲ ਰੱਖਣਾ ਇਹ, ਕਿਉਂਕਿ ਥੋੜ੍ਹਾ ਬਹੁਤਾ ਇਹ ਆਪਣੇ ਸੇਕ 'ਚ ਵੀ ਹੋ ਜਾਂਦਾ ਏ। ਤੇ ਲਓ ਜੀ, ਮਿਲਦੇ ਆ ਫਿਰ ਹੁਣ ਥੋੜ੍ਹੀ ਦੇਰ ਬਾਅਦ, ਜਦੋਂ ਇਹ ਠੰਡਾ ਹੋ ਗਿਆ ਹੈ ਨਾ। ਲਓ ਜੀ, ਜਿਹੜਾ ਆਪਾਂ ਨੇ ਬੇਸਣ ਭੁੰਨਿਆ ਤਾਂ ਜੀ, ਉਹ ਹੋ ਚੁੱਕਿਆ ਠੰਡਾ। ਆਹ ਦੇਖੋ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਚਾਣੀ ਤਿਆਰ। ਤੇ ਲਓ ਜੀ, ਇੱਧਰ ਡੱਬੇ ਦੇ ਵਿੱਚ ਪਾ ਲਈ ਆਪਾਂ ਨੇ ਚੀਨੀ 1 ਕਿਲੋ। 1 ਕਿਲੋ ਚੀਨੀ ਦੇ ਵਿੱਚ 400 ਗ੍ਰਾਮ ਪਾ ਲਿਆ ਆਪਾਂ ਨੇ ਪਾਣੀ, ਠੀਕ ਹੈ ਜੀ। ਹੁਣ ਬਾਲਦੇ ਹਾਂ ਗੈਸ। ਹੁਣ ਬਾਲ ਲਿਆ ਜੀ ਆਪਾਂ ਨੇ ਗੈਸ ਤੇ ਇਹਨੂੰ ਹਿਲਾਈ ਜਾਵਾਂਗੇ ਜਦੋਂ ਤੱਕ ਚੀਨੀ ਮੈਲਟ ਨਹੀਂ ਹੁੰਦੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਫਿਰ ਆਪਾਂ ਨੇ ਵੀ ਕਿਹੜੀ ਤਾਰ ਦੀ ਚਾਸਣੀ ਹੈ ਜਿਹੜੀ ਬੇਸਣ ਦੇ ਵਿੱਚ ਪਾਉਣੀ ਆ। ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ, ਕਿਉਂਕਿ ਜਦੋਂ ਤੱਕ ਚੀਨੀ ਮੈਲਟ ਨਹੀਂ ਹੁੰਦੀ, ਜੇ ਆਪਾਂ ਨੇ ਹਿਲਾਉਣਾ ਛੱਡਤਿਆ, ਚੀਨੀ ਥੱਲੇ ਲੱਗ ਜੂਗੀ, ਠੀਕ ਹੈ ਜੀ, ਚੀਨੀ ਲਾਲ ਹੋ ਜਾਂਦੀ ਹੈ ਮਤਲਬ। ਲਓ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਲਓ ਜੀ, ਚਾਣੀ ਬਣ ਕੇ ਹੋ ਗਈ ਆਪਣੀ ਰੈਡੀ। ਹੁਣ ਤੁਹਾਨੂੰ ਦਿਖਾਉਂਦੇ ਆ ਚੈੱਕ ਕਰਕੇ ਚਾਣੀ। ਲਓ ਜੀ, ਇਸ ਤਰੀਕੇ ਦੀ ਆਪਾਂ ਨੇ ਜਿਹੜੀ ਚਾਣੀ ਆ ਉਹ ਰੱਖਣੀ ਆ, ਠੀਕ ਹੈ ਜੀ। ਇਸ ਤਰੀਕੇ ਦੀ ਤਾਰ ਬਣਨੀ ਚਾਹੀਦੀ ਆ। ਦੇਖੋ, ਮੋਟੀ ਤਾਰ। ਜੇ ਜ਼ਿਆਦਾ ਪਤਲੀ ਤਾਰ ਹੋਈ, ਠੀਕ ਹੈ ਜੀ, ਫਿਰ ਆਪਣੀ ਬਰਫੀ ਰਹਿ ਜੂਗੀ ਨਰਮ। ਇਸ ਕਰਕੇ ਥੋੜ੍ਹੀ ਜਿਹੀ ਆਪਾਂ ਨੂੰ ਨਰਮ, ਮਤਲਬ ਤੇਜ਼ ਚਾਣੀ ਚਾਹੀਦੀ ਹੈ, ਠੀਕ ਹੈ ਜੀ। ਇਸ ਤਰੀਕੇ ਦੀ ਤਾਰ ਰੱਖਣੀ ਆਪਾਂ ਨੇ। ਤੇ ਲਓ ਜੀ, ਚਾਣੀ ਆਪਣੀ ਰੈਡੀ ਆ। ਹੁਣ ਪਾਉਂਦੇ ਆ ਚਾਣੀ ਨੂੰ ਆਪਾਂ ਬੇਸਣ ਦੇ ਵਿੱਚ। ਤੇ ਲਓ ਜੀ, ਜਿਹੜੀ ਚਾਣੀ ਆ ਬੇਸਣ ਦੇ ਵਿੱਚ ਪਾ ਦਾਂਗੇ, ਠੀਕ ਹੈ ਜੀ, ਸਾਰੀ। ਤੇ ਇਹਨੂੰ ਕਰਦੇ ਆ ਚੰਗੀ ਤਰ੍ਹਾਂ ਮਿਕਸ। ਤੇ ਲਓ ਜੀ, ਥੋੜ੍ਹਾ ਜਿਹਾ ਇਹ 'ਚ ਫੂਡ ਕਲਰ ਪਾ ਲਾਂਗੇ ਔਰੇਂਜ, ਠੀਕ ਹੈ ਜੀ, ਲੱਡੂ ਵਾਲਾ। ਤੇ ਬੇਸਣ ਆਪਣਾ ਜਿਹੜਾ ਮਿਕਸ ਹੋ ਚੁੱਕਿਆ ਜੀ ਸਾਰਾ। ਤੇ ਹੁਣ ਕਰਦੇ ਆ ਹੌਲੀ ਹੌਲੀ, ਜਦੋਂ ਤੱਕ ਆਪਣੀ ਬਰਫੀ ਠੰਡੀ ਹੁੰਦੀ ਆ, ਬੈਟਰ ਆਪਣਾ ਠੰਡਾ ਹੁੰਦਾ, ਆਪਾਂ ਟਰੇਆਂ ਦੇ ਵਿੱਚ, ਠੀਕ ਹੈ ਜੀ, ਥੋੜ੍ਹਾ ਥੋੜ੍ਹਾ ਲਾ ਲੂੰਗੇ ਰਿਫਾਈਂਡ। ਜੇ ਰਿਫਾਈਂਡ ਨਾ ਲਾਉਣਾ ਹੋਇਆ ਤਾਂ ਥੋੜ੍ਹਾ ਥੋੜ੍ਹਾ ਦੇਸੀ ਘੀ ਲਾ ਲਿਓ, ਠੀਕ ਹੈ ਜੀ। ਮਤਲਬ ਜ਼ਿਆਦਾ ਨਹੀਂ ਲਾਉਣਾ, ਸਿਰਫ ਇੰਨਾ ਕੁ ਲਾਉਣਾ ਹੈ ਵੀ ਜਦੋਂ ਆਪਾਂ ਬਰਫੀ ਕੱਟੀਏ ਬਰਫੀ ਆਪਣੀ ਸੁਖਾਲੀ ਨਿਕਲ ਜਾਵੇ, ਠੀਕ ਹੈ ਜੀ। ਜੇ ਤੁਹਾਡੇ ਕੋਲ ਟਰੇਆਂ ਨਾ ਹੋਈਆਂ ਤਾਂ ਤੁਸੀਂ ਥਾਲ ਵੀ ਲੈ ਸਕਦੇ ਹੋ ਗੋਲ, ਠੀਕ ਹੈ ਜੀ। ਤਾਂ ਇਸ ਤਰੀਕੇ ਦੇ ਤੁਸੀਂ ਥਾਲ ਲੈ ਲੈਣੇ ਆ। ਥਾਲਾਂ ਦੇ ਵਿੱਚ ਰਿਫਾਈਂਡ ਜਾਂ ਮਤਲਬ ਕਿ ਘੀ ਲਾ ਕੇ ਤੁਸੀਂ ਥਾਲ 'ਚ ਵੀ ਬਰਫੀ ਜਮਾ ਸਕਦੇ ਹੋ। ਲਓ ਜੀ, ਇਹਨਾਂ ਨੂੰ ਰੱਖਦੇ ਹਾਂ ਸਾਈਡ ਤੇ, ਤੇ ਬਰਫੀ ਕਰਦੇ ਹਾਂ ਆਪਾਂ ਆਪਣਾ ਜਿਹੜਾ ਮਿਕਸਚਰ ਹੈ। ਲਓ ਜੀ, ਬਰਫੀ ਹੈ ਜਿਹੜੀ ਆਪਣੀ, ਮਿਕਸਚਰ ਹੈ ਹੌਲੀ ਹੌਲੀ ਠੰਡਾ ਹੋ ਰਿਹਾ, ਠੀਕ ਹੈ ਜੀ। ਤੇ ਬਰਫੀ ਹੈ ਜਿਹੜੀ ਆਪਣੀ, ਆ ਦੇਖੋ, ਐਨ ਸਹੀ ਢੰਗ ਨਾਲ ਜੰਮ ਗਈ ਹੈ। ਜੇ ਮੰਨ ਲਓ ਤੁਹਾਡਾ ਬੈਟਰ ਮਿਕਸਚਰ ਜਿਹੜੇ ਭਾਂਡੇ ਮਾ ਤੁਸੀਂ ਬਣਾਇਆ, ਉਹਨੂੰ ਨਹੀਂ ਚਿਪਕ ਰਿਹਾ, ਠੀਕ ਹੈ ਜੀ, ਆ ਦੇਖੋ, ਤਾਂ ਸਮਝ ਲਓ ਤੁਹਾਡਾ ਜਿਹੜਾ ਬੈਟਰ ਹੈ, ਬਰਫੀ ਹੈ, ਉਹ ਸਹੀ ਜੰਮ ਗਈ ਆ। ਅਗਰ ਤੁਹਾਡੇ ਭਾਂਡੇ ਨੂੰ ਇਹ ਜ਼ਿਆਦਾ ਚਿਪਕਦਾ ਹੋਇਆ, ਠੀਕ ਹੈ ਜੀ, ਨਾਲ, ਤਾਂ ਸਮਝ ਲਓ ਫਿਰ ਇਹ ਨਰਮ ਹੈ। ਆ ਦੇਖੋ, ਠੀਕ ਹੈ ਜੀ, ਤੁਹਾਨੂੰ ਮੈਂ ਤਾਂ ਚੈੱਕ ਕਰਕੇ ਦਿਖਾਉਂਦਾ, ਠੀਕ ਹੈ ਜੀ। ਆ ਲਓ, ਠੀਕ ਹੈ ਜੀ, ਇਹ ਆਪਣੀ ਬਰਫੀ ਹੈ ਜਿਹੜੀ ਐਨ ਜਮੂਗੀ। ਇੱਕ ਇਹਦਾ ਦੇਖਣ ਦਾ ਹੋਰ ਤਰੀਕਾ ਹੁੰਦਾ, ਜੇ ਮੰਨ ਲਓ ਤੁਹਾਡਾ ਮਿਕਸਚਰ ਜ਼ਿਆਦਾ ਛੇਤੀ ਠੰਡਾ ਹੋ ਕੇ ਜੰਮ ਰਿਹਾ ਹੈ ਤਾਂ ਸਮਝ ਲਓ ਬਰਫੀ ਤੇਜ਼ ਹੈ, ਉਹ ਹਾਰਡ ਹੋ ਜੂਗੀ। ਜੇ ਮੰਨ ਲਓ ਹੌਲੀ ਹੌਲੀ ਠੰਡਾ ਹੋ ਰਿਹਾ, ਅੱਧੇ ਪੌਣੇ ਘੰਟੇ ਦੇ ਵਿੱਚ ਨਾਰਮਲ ਤਰੀਕੇ ਨਾਲ, ਫਿਰ ਤੁਹਾਡੀ ਬਰਫੀ ਪਰਫੈਕਟ ਹੈ। ਜੇ ਮੰਨ ਲਓ ਉਹਨੂੰ ਠੰਡਾ ਹੁੰਦੇ ਹੁੰਦੇ ਜੰਮ ਨਹੀਂ ਰਿਹਾ, ਉਹ 5-4 ਘੰਟੇ ਲੰਘ ਗਏ, ਫਿਰ ਉਹ ਨਰਮ ਹੈ, ਠੀਕ ਹੈ ਜੀ। ਤੇ ਲਓ ਜੀ, ਆਪਣਾ ਮਿਕਸਚਰ ਓਕੇ ਆ। ਆ ਲਓ, ਠੀਕ ਹੈ ਜੀ, ਬਰਫੀ ਨਾ ਜੇ ਮੰਨ ਲਈ ਸਾਈਡ 'ਤੇ ਜੰਮ ਕੇ ਆਪਣੀ ਭੁਰਨ ਲੱਗ ਗਈ ਤਾਂ ਸਮਝ ਲਓ ਬਰਫੀ ਆਪਣੀ ਸਹੀ ਜਮੂਗੀ। ਲਓ ਜੀ, ਮਿਲਦੇ ਆ ਫਿਰ ਹੁਣ ਥੋੜ੍ਹੀ ਦੇਰ ਬਾਅਦ। ਲਓ ਜੀ, ਬਰਫੀ ਆਪਾਂ ਨੇ ਮਿਕਸਚਰ ਕੱਢ ਲਿਆ ਟਰੇ ਦੇ ਵਿੱਚ ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਸੈੱਟ ਕਰੀ ਜਾਵਾਂਗੇ, ਠੀਕ ਹੈ ਜੀ। ਜਿੰਨੀ ਕੁ ਤੁਸੀਂ ਮੰਨ ਲਓ ਮੋਟਾ ਪੀਸ ਬਣਾਉਣਾ ਹੋਇਆ ਤਾਂ ਥੋੜ੍ਹੀ ਜਿਹੀ ਮੋਟੀ ਪਾ ਲਿਓ, ਜੇ ਥੋੜ੍ਹੀ ਜਿਹੀ ਪਤਲੀ ਰੱਖਣੀ ਹੋਈ ਤਾਂ ਥੋੜ੍ਹੀ ਜਿਹੀ ਪਤਲੀ ਫੈਲਾ ਲਿਓ, ਠੀਕ ਹੈ ਜੀ, ਟਰੇ ਦੇ ਵਿੱਚ ਇਹਨੂੰ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਕਰਦ ਨਾਲ ਇਹਨੂੰ ਜਾਂ ਕਿਸੇ ਚਮਚ ਨਾਲ ਐਦਾਂ ਸੈੱਟ ਕਰਨਾ। ਕੋਈ ਡਰਾਈ ਫਰੂਟ ਲਾਉਣਾ ਹੋਇਆ ਉੱਪਰ, ਠੀਕ ਹੈ ਜੀ, ਕੋਈ ਮਗਜ਼ ਵਗੈਰਾ ਜਾਂ ਬਦਾਮ ਬਦੂਮ ਪਿਸਤਾ ਕੱਟ ਕੇ ਤੁਸੀਂ ਉਹ ਵੀ ਲਾ ਸਕਦੇ ਹੋ, ਪਰ ਆਪਾਂ ਨੇ ਬਣਾਈ ਆ ਜੀ ਆਹ ਸਿੰਪਲ, ਠੀਕ ਹੈ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਸੈੱਟ ਕਰ ਦੇਣੀ ਆ। ਤੇ ਉਸ ਤੋਂ ਬਾਅਦ ਆਪਾਂ ਨੇ, ਠੀਕ ਹੈ ਜੀ, ਜਾਂ ਤਾਂ ਤੁਸੀਂ ਕਿਸੇ ਕੌਲੀ ਨੂੰ, ਕੋਈ ਕੌਲੀ ਲੈ ਕੇ, ਠੀਕ ਹੈ ਜੀ, ਉੱਪਰ ਤੇ ਦੱਬ ਦਿਓ ਇਹਨੂੰ ਇੱਦਾਂ ਇਸ ਤਰੀਕੇ ਨਾਲ, ਜਾਂ ਫਿਰ ਕੋਈ ਮੋਮੀ ਕਾਗਜ਼ ਲੈ ਕੇ, ਠੀਕ ਹੈ ਜੀ, ਹੱਥ 'ਤੇ ਚੜ੍ਹਾ ਕੇ ਉਹਨੂੰ ਉੱਪਰ ਤੇ ਇਹਨੂੰ ਪਲੇਨ ਕਰ ਦਿਓ, ਠੀਕ ਹੈ ਜੀ। ਪਰ ਮੈਂ ਜਿਹੜੀ ਇੱਦਾਂ ਥੋੜ੍ਹੀ ਜਿਹੀ ਇੱਕ ਦੋ ਵਾਰ ਇਹਨੂੰ ਮਾਰੂੰਗਾ ਚੱਕ ਕੇ ਤੇ ਇਹਨੇ ਸੈੱਟ ਹੋ ਜਾਣਾ, ਠੀਕ ਹੈ ਜੀ। ਹੱਥ ਨਾਲ ਹੀ ਸੈੱਟ ਮੈਂ ਕਰ ਦੂੰਗਾ ਇਹਨੂੰ। ਆਹ ਦੇਖੋ, ਠੀਕ ਹੈ ਜੀ, ਬਹੁਤ ਵਧੀਆ ਸੈੱਟ ਹੋ ਗਈ ਇਹ। ਇਸ ਤਰੀਕੇ ਨਾਲ ਆਪਾਂ ਇਹਨੂੰ ਟਰੇਆਂ ਦੇ ਵਿੱਚ ਸੈੱਟ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਜਦੋਂ ਵੀ ਟਰੇ ਆਪਾਂ ਨੇ ਰੱਖਣੀ ਹੈ, ਇਹਦਾ ਜਿਹੜਾ ਬੈਲੈਂਸ ਹੈ ਉਹ ਇੱਕ ਬਰਾਬਰ ਹੋਣਾ ਚਾਹੀਦਾ ਜਦੋਂ ਵੀ ਕਿਤੇ ਇਹਨੂੰ ਰੱਖੋਗੇ। ਜੇ ਆਪਾਂ ਨੇ ਟਰੇ ਵਿੰਗੀ ਟੇਢੀ ਛੱਡਤੀ ਤਾਂ ਬਰਫੀ ਦੀ ਸ਼ੇਪ ਆ ਜਿਹੜੀ, ਠੀਕ ਹੈ ਜੀ, ਉਸ ਤਰੀਕੇ ਨਾਲ ਦੀ ਉਹ ਹੋ ਜਾਣੀ ਵਿੰਗੀ ਟੇਢੀ ਜੀ। ਲਓ ਜੀ, ਬਰਫੀ ਆਪਣੀ ਰੈਡੀ ਹੈ ਜੀ।
ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਟਰੇਆਂ ਦੇ ਵਿੱਚ ਮੈਂ ਦੂਈ ਵੀ ਟਰੇ ਪਾ ਕੇ ਰੱਖ ਦੂੰਗਾ ਤੇ ਫਿਰ ਮਿਲਦੇ ਹਾਂ ਜੀ ਹੁਣ ਆਪਾਂ ਜਦੋਂ ਇਹ ਜੰਮ ਗਈ ਕੱਟਣ ਦੇ ਟਾਈਮ। ਤੇ ਲਓ ਜੀ, ਬਰਫੀ ਆਪਣੀ ਜੰਮ ਚੁੱਕੀ ਹੈ ਜੀ। ਆਪਾਂ ਨੇ ਪੂਰੀ ਰਾਤ ਰੱਖੀ ਤੇ ਇਹ ਓਵਰਨਾਈਟ। ਆ ਦੇਖੋ ਕਿੰਨੀ ਵਧੀਆ ਬਰਫੀ ਜੰਮੀ ਇਹ, ਠੀਕ ਹੈ ਜੀ। ਨਾ ਬਹੁਤੀ ਸਖਤ ਹੈ ਤੇ ਨਾ ਹੀ ਨਰਮ ਹੈ। ਆ ਲਓ ਜੀ, ਆ ਦੇਖੋ, ਠੀਕ ਹੈ ਜੀ। ਤੇ ਲਓ ਜੀ, ਹੁਣ ਤੁਹਾਨੂੰ ਬਰਫੀ ਹੈ ਜਿਹੜੀ ਆਪਾਂ ਉਹ ਕੱਟ ਕੇ ਦਿਖਾਉਂਦੇ ਆ, ਠੀਕ ਹੈ ਜੀ। ਬਰਫੀ ਦੇ ਪੀਸ ਆ ਜਿਹੜੇ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਕੱਟ ਲਿਓ, ਜਿੰਨੇ ਕੁ ਮਤਲਬ ਜ਼ਿਆਦਾ ਬੜੇ ਹੋਏ ਚਾਹੇ ਬੜੇ ਕੱਟ ਲਿਓ, ਤੇ ਵੈਸੇ ਤਾਂ ਛੋਟੇ ਪੀਸ ਠੀਕ ਰਹਿੰਦੇ, ਆਪਾਂ ਛੋਟੇ ਪੀਸ ਕੱਟੂਗੇ, ਠੀਕ ਹੈ ਜੀ। ਆ ਲਓ ਜੀ, ਪਹਿਲਾਂ ਆਪਾਂ ਇਸ ਲੋਟ ਲਾਈਨਾਂ ਮਾਰ ਲਾਂਗੇ। ਤੇ ਜਦੋਂ ਵੀ ਬਰਫੀ ਕੱਟਦੇ ਆ ਜੀ, ਆਪਣੀ ਜਿਹੜੀ ਕਰਦ ਹੈ ਉਹ ਤਿੱਖੀ ਹੋਣੀ ਚਾਹੀਦੀ ਹੈ ਜੀ ਐਨ ਪੂਰੀ, ਠੀਕ ਹੈ ਜੀ। ਜੇ ਮੰਨ ਲਓ ਕਰਦ ਖੁੰਡੀ ਹੋਈ ਨਾ, ਤਾਂ ਪੀਸ ਆ ਜਿਹੜੇ ਸਹੀ ਢੰਗ ਨਾਲ ਨਹੀਂ ਨਿਕਲਦੇ ਹੈਗੇ। ਲਓ ਜੀ, ਪਹਿਲਾਂ ਇਸ ਲੰਬੇ ਲੋਟ ਮਾਰ ਲੂੰਗੇ ਲਾਈਨਾਂ ਤੇ ਹੁਣ ਮਾਰਦੇ ਹਾਂ ਜੀ ਦੂਜੇ ਲੋਟ। ਬਰਫੀ ਦੇਖਦੇ ਜੀ ਕਿੰਨੀ ਆਪਣੀ ਵਧੀਆ ਜੰਮੀ ਆ। ਸੋ ਇਸ ਤਰੀਕੇ ਨਾਲ ਜਿਹੜੀ ਤੁਸੀਂ ਬਰਫੀ ਜਮਾ ਸਕਦੇ ਆ ਜੀ ਘਰੇ ਬੇਸਣ ਦੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਹ ਲਓ ਜੀ, ਇਸ ਤਰੀਕੇ ਨਾਲ ਬਣਾਉਂਦੇ ਆ ਜੀ ਆਪਾਂ ਬਰਫੀ। ਆਹ ਦੇਖੋ ਕਿੰਨੀ ਵਧੀਆ ਬਣੀ ਆ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਬਰਫੀ ਬਣਾ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ ਕਿੰਨੀ ਵਧੀਆ ਜੰਮੀ ਆ ਇਹ। ਆਹ ਦੇਖੋ, ਐਨ ਪੂਰੀ ਮੁਲਾਇਮ ਬਰਫੀ ਆ। ਸੋ ਇਸ ਤਰੀਕੇ ਨਾਲ ਤੁਸੀਂ ਬਰਫੀ ਘਰੇ ਬਣਾ ਸਕਦੇ ਹੋ, ਠੀਕ ਹੈ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖਣ ਲਈ, ਸਪੋਰਟ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।